ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਇੱਕ ਪੰਜਾਬੀ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਨੂੰ ਤੁਸੀਂ ਬਹੁਤ ਪਿਆਰ ਦਿਓਗੇ। ਅੱਜ ਦੀ ਕਹਾਣੀ ਇੱਕ ਭੈਣ ਵੱਲੋਂ ਦੱਸੀ ਗਈ ਹੈ, ਜੋ ਉਸ ਦੇ ਨਾਲ ਬੀਤੀ ਆਪਣੀ ਹੱਡ ਬੀਤੀ ਭੈਣ ਨੇ ਆਪਣੇ ਨਾਲ ਸਾਂਝੀ ਕਰਨੀ ਚਾਹੀ। ਤੇ ਸ਼ੁਰੂ ਕਰਦੇ ਹਾਂ ਭੈਣ ਦੀ ਅੱਜ ਦੀ ਕਹਾਣੀ। ਭੈਣ ਨੇ ਦੱਸਿਆ ਕਿ ਮੇਰਾ ਨਾਮ ਵੀਰਪਾਲ ਹੈ, ਮੈਂ ਸਾਂਝੇ ਪਰਿਵਾਰ ਵਿੱਚ ਪਲੀ ਤੇ ਵੱਡੀ ਹੋਈ। ਸਾਡੇ ਪਰਿਵਾਰ ਵਿੱਚ ਮੈਂ ਦੇਖਿਆ ਸੀ, ਜਦੋਂ ਵੀ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ, ਅਸੀਂ ਤਾਇਆ ਜੀ ਨੂੰ ਹੀ ਕਹਿੰਦੇ ਸੀ। ਤਾਇਆ ਜੀ ਝਟਪਟ ਸਾਨੂੰ ਚੀਜ਼ ਲਿਆ ਕੇ ਦੇ ਦਿੰਦੇ। ਪਾਪਾ ਨੂੰ ਘਰ ਦੀ ਕਬੀਲਦਾਰੀ ਦਾ ਕੋਈ ਫਿਕਰ ਨਹੀਂ ਸੀ, ਬਸ ਖੇਤਾਂ ਵਿੱਚ ਕੰਮ ਕਰਨ ਵਾਲੇ ਸੀ। ਅਸੀਂ ਵੱਡੇ ਹੁੰਦੇ ਗਏ, ਚਾ ਤਾਇਆ ਜੀ ਦੇ ਦੋਨੋਂ ਬੱਚਿਆਂ ਦੇ ਵਿਆਹ ਹੋ ਗਏ। ਤਾਇਆ ਜੀ ਨੇ ਆਪਣੇ ਦੋਨੋਂ ਬੱਚਿਆਂ ਨੂੰ ਵਧੀਆ ਘਰੇ ਵਿਆਹਿਆ ਹੋਇਆ ਸੀ। ਮੇਰੀ ਮੰਮੀ ਨੂੰ ਵੀ ਲੱਗਦਾ ਸੀ, ਜੇਕਰ ਸਾਂਝੇ ਘਰ ਵਿੱਚ ਕੁੜੀ ਦਾ ਵਿਆਹ ਹੋ ਜਾਵੇ ਤਾਂ ਮੈਂ ਵੀ ਕੁੜੀ ਤਕੜੇ ਘਰੇ ਵਿਆਹ ਦਿਉਂਗੀ। ਮੇਰੀ ਉਮਰ ਛੋਟੀ ਸੀ ਹਜੇ, ਮੈਂ ਪੜ੍ਹਨਾ ਚਾਹੁੰਦੀ ਸੀ, ਪਰ ਮੇਰੀ ਮਾਂ ਇੱਕੋ ਜਿੱਦ 'ਤੇ ਅੜੀ ਸੀ ਕਿ ਹੁਣ ਕੁੜੀ ਦਾ ਵਿਆਹ ਕਰਨਾ, ਭਲਕੇ ਬੇਗਾਨੀ ਧੀ ਆ ਗਈ ਤਾਂ ਪਤਾ ਨਹੀਂ ਅੱਡ ਹੋ ਜਾਵੇਗੀ। ਮੇਰੇ ਤਾਇਆ ਜੀ ਨੇ ਮੇਰੇ ਲਈ ਰਿਸ਼ਤੇ ਦੇਖਣੇ ਸ਼ੁਰੂ ਕਰ ਦਿੱਤੇ। ਮੇਰੀ ਮੰਮੀ ਨੇ ਮੇਰੇ ਪਾਪਾ ਨੂੰ ਕਿਹਾ, ਤੁਸੀਂ ਜਾ ਕੇ ਕੁੜੀ ਦਾ ਘਰ-ਬਾਰ ਦੇਖ ਆਓ, ਨਾਲੇ ਬੰਦਿਆਂ ਦੀ ਪੁੱਛ ਪੜਤਾਲ ਕਰਿਓ। ਪਰ ਪਾਪਾ ਨੇ ਸਾਰੀ ਗੱਲ ਮੇਰੇ ਤਾਇਆ ਜੀ 'ਤੇ ਸੁੱਟ ਦਿੱਤੀ ਕਿ ਬਾਈ ਜੋ ਵੀ ਕਰੂਗਾ ਵਧੀਆ ਕਰੂਗਾ। ਤੇ ਫਿਰ ਤਾਇਆ ਜੀ ਨੇ ਮੇਰਾ ਰਿਸ਼ਤਾ ਪੱਕਾ ਕਰ ਦਿੱਤਾ। ਮੇਰੇ ਵਿਆਹ ਦਾ ਦਿਨ ਆ ਗਿਆ। ਤਾਇਆ ਜੀ ਨੇ ਮੇਰਾ ਵਿਆਹ ਬੜੀ ਧੂਮ-ਧਾਮ ਨਾਲ ਕੀਤਾ। ਮੈਂ ਇਸ ਵਿਆਹ ਤੋਂ ਖੁਸ਼ ਨਹੀਂ ਸੀ, ਕਿਉਂਕਿ ਮੈਂ ਹਜੇ ਅੱਗੇ ਪੜ੍ਹਨਾ ਚਾਹੁੰਦੀ ਸੀ। ਪਰ ਸਹੁਰੇ ਘਰ ਜਾ ਕੇ ਮੇਰਾ ਦਿਲ ਬਹੁਤ ਜ਼ਿਆਦਾ ਦੁਖੀ ਹੋਇਆ, ਜਦੋਂ ਮੈਨੂੰ ਪਤਾ ਲੱਗਾ ਕਿ ਮੇਰੇ ਘਰ ਵਾਲਾ ਤਾਂ ਸਿਰੇ ਦਾ ਸ਼ਰਾਬੀ ਸੀ। ਉਹਨੇ ਵਿਆਹ ਵਾਲੇ ਦਿਨ ਵੀ ਬਹੁਤ ਦਾਰੂ ਪੀਤੀ। ਮੈਨੂੰ ਤਾਂ ਦਾਰੂ ਪੀਣ ਵਾਲੇ ਬੰਦੇ ਤੋਂ ਨਫ਼ਰਤ ਹੁੰਦੀ ਸੀ, ਪਰ ਹੁਣ ਤਾਂ ਮੈਨੂੰ ਇਹ ਸਭ ਕੁਝ ਬਰਦਾਸ਼ਤ ਕਰਨਾ ਪੈਣਾ ਸੀ। ਮੇਰੇ ਘਰ ਵਾਲਾ ਦਾਰੂ ਦੇ ਨਾਲ ਨਾਲ ਕੂਲਿਪ, ਜਰਦਾ ਵਗੈਰਾ ਵੀ ਲਾਉਂਦਾ ਸੀ। ਮੈਨੂੰ ਤਾਂ ਉਹਦੇ ਕੋਲੋਂ ਗੰਦੀ ਗੰਦੀ ਸਮੈਲ ਆਉਂਦੀ ਹੁੰਦੀ ਸੀ। ਮੇਰਾ ਤਾਂ ਦਿਲ ਨਹੀਂ ਕਰਦਾ ਸੀ ਕਿ ਉਸਦੇ ਨੇੜੇ ਜਾਵਾਂ। ਮੇਰੇ ਸਹੁਰੇ ਘਰ ਵਿੱਚ ਮੇਰੇ ਸੱਸ ਸਹੁਰਾ ਅਤੇ ਮੇਰੇ ਘਰ ਵਾਲਾ ਹੀ ਸੀ। ਮੇਰੀ ਸੱਸ ਤਾਂ ਆਪਣੇ ਪੁੱਤ ਨੂੰ ਕੁਝ ਨਹੀਂ ਕਹਿੰਦੀ ਸੀ, ਉਹ ਤਾਂ ਸਾਰਾ ਦਿਨ ਮੇਰੇ 'ਤੇ ਰੋਹਬ ਪੈਂਦੀ ਪਾਉਂਦੀ ਰਹਿੰਦੀ ਸੀ। ਉਹਨੂੰ ਤਾਂ ਮੇਰੇ ਨਾਲ ਕੋਈ ਮਤਲਬ ਨਹੀਂ ਸੀ, ਬਸ ਮੇਰੇ ਤੋਂ ਕੰਮ ਭਾਲਦੀ ਸੀ। ਮੈਂ ਸਾਰਾ ਦਿਨ ਉਸ ਕੰਮ ਘਰ ਵਿੱਚ ਕੰਮ ਕਰਦੀ ਸੀ। ਮੇਰੀ ਤਾਂ ਜ਼ਿੰਦਗੀ ਨਰਕ ਬਣ ਗਈ ਸੀ। ਬਸ ਸਹੁਰੇ ਘਰ ਵਿੱਚ ਮੇਰਾ ਸਹੁਰਾ ਹੀ ਚੰਗਾ ਸੀ, ਜਿਹੜਾ ਮੈਨੂੰ ਸਾਰਾ ਦਿਨ ਪੁੱਤ ਪੁੱਤ ਕਰਦਾ ਰਹਿੰਦਾ ਸੀ। ਮੇਰੇ ਘਰਦਿਆਂ ਨੇ ਮੇਰਾ ਵਿਆਹ ਕਰਕੇ ਆਪਣੇ ਗਲੋਂ ਗਲਾਵਾਂ ਲਾਹ ਦਿੱਤਾ ਸੀ। ਹੁਣ ਮੈਨੂੰ ਉੱਥੇ ਰਹਿਣਾ ਹੀ ਪੈਣਾ ਸੀ। ਜਦ ਵੀ ਪੇਕੇ ਆਉਂਦੀ, ਮੈਂ ਆਪਣੇ ਮਾਂ-ਬਾਪ ਨੂੰ ਆਪਣੇ ਘਰ ਵਾਲੇ ਬਾਰੇ ਦੱਸਦੀ। ਮੇਰੀ ਮਾਂ ਨੂੰ ਦੱਸਦੀ ਤਾਂ ਮਾਂ ਇਹੀ ਕਹਿੰਦੀ, ਬਸ ਜੋ ਤੇਰੀ ਕਿਸਮਤ ਵਿੱਚ ਸੀ ਤੈਨੂੰ ਮਿਲ ਗਿਆ, ਬਸ ਚੁੱਪਚਾਪ ਆਪਣੀ ਜ਼ਿੰਦਗੀ ਕੱਟ ਲੈ। ਮੇਰੇ ਵਿਆਹ ਨੂੰ ਚਾਰ ਮਹੀਨੇ ਹੋ ਗਏ ਸੀ ਅਤੇ ਮੈਂ ਪ੍ਰੈਗਨੈਂਟ ਹੋ ਗਈ। ਮੇਰੇ ਘਰ ਵਾਲਾ ਤਾਂ ਮੈਨੂੰ ਹਸਪਤਾਲ 'ਚ ਦਵਾਈ ਦਵਾਉਣ ਵੀ ਨਹੀਂ ਜਾਂਦਾ ਸੀ। ਮੇਰੀ ਸੱਸ ਅਤੇ ਸਹੁਰਾ ਹੀ ਮੈਨੂੰ ਦਵਾਈ ਦਵਾ ਕੇ ਲਿਆਉਂਦੇ ਹੁੰਦੇ ਸੀ। ਮੇਰੇ ਘਰ ਵਾਲੇ ਨੂੰ ਮੇਰੇ ਨਾਲ ਕੋਈ ਮਤਲਬ ਨਹੀਂ ਸੀ। ਉਹ ਤਾਂ ਮੇਰੇ ਨਾਲ ਹਰ ਰੋਜ਼ ਜ਼ੋਰ ਜ਼ਬਰਦਸਤੀ ਕਰਦਾ ਅਤੇ ਮੈਨੂੰ ਇਹ ਵੀ ਕਹਿ ਦਿੰਦਾ ਸੀ ਕਿ ਮੈਂ ਮੈਂ ਕਹਿ ਕਹਿ ਦਿੰਦੀ ਸੀ ਪ੍ਰੈਗਨੈਂਟ ਹਾਂ, ਤਕਲੀਫ ਨਾ ਦਿਆ ਕਰ, ਅਤੇ ਉਹ ਕਹਿੰਦਾ ਮੈਂ ਤੈਨੂੰ ਮੂੰਹ ਦੇਖਣ ਨੂੰ ਲਿਆਇਆ, ਤੂੰ ਇੰਨੀ ਛੇਤੀ ਜਵਾਕ ਜੰਮਣਾ ਹੀ ਨਹੀਂ ਸੀ, ਹੁਣ ਤੂੰ ਇਹ ਦਰਦ ਤੈਨੂੰ ਸਹਿਣਾ ਹੀ ਪੈਣਾ ਹੈ, ਅਤੇ ਮੇਰੇ ਨਾਲ ਬੁਰਾ ਵਿਵਹਾਰ ਕਰਦਾ ਸੀ। ਡਾਕਟਰ ਨੇ ਵੀ ਕਈ ਵਾਰ ਕਿਹਾ ਸੀ ਤੇਰੇ ਘਰ ਵਾਲਾ ਤੇਰੇ ਨਾਲ ਪਰਹੇਜ਼ ਕਰੇ, ਪਰ ਉਹ ਤਾਂ ਮੇਰੀ ਗੱਲ ਮੰਨਣ ਨੂੰ ਤਿਆਰ ਹੀ ਨਹੀਂ ਸੀ। ਮੇਰੇ ਨਾਲ ਉਹਨੂੰ ਕੋਈ ਪਿਆਰ ਨਹੀਂ ਸੀ, ਉਹਨੂੰ ਤਾਂ ਸਿਰਫ ਜਿਸਮ ਦੀ ਭੁੱਖ ਸੀ। ਮੇਰੇ ਘਰ ਵਾਲਾ ਮੇਰੇ 'ਤੇ ਭੋਰਾ ਤਰਸ ਨਹੀਂ ਸੀ ਕਰਦਾ। ਮੈਨੂੰ ਡਾਕਟਰਾਂ ਨੇ ਭਾਰ ਚੁੱਕਣ ਤੋਂ ਵੀ ਮਨ੍ਹਾ ਕੀਤਾ ਸੀ। ਉਹ ਜਾਣ ਬੁੱਝ ਕੇ ਮੇਰੇ ਤੋਂ ਭਾਰ ਵਾਲਾ ਕੰਮ ਕਰਵਾਉਂਦਾ। ਉਹ ਮੇਰੇ ਤੋਂ ਗੋਹਾ ਸੁਟਵਾਉਂਦਾ। ਪਹਿਲਾਂ ਤਾਂ ਮੇਰੀ ਸੱਸ ਸਿੱਟਦੀ ਸੀ, ਪਰ ਜਦੋਂ ਮੈਂ ਪ੍ਰੈਗਨੈਂਟ ਹੋਈ ਤਾਂ ਮੇਰੀ ਸੱਸ ਨੇ ਗੋਹਾ ਸੁੱਟਣਾ ਬੰਦ ਕਰ ਦਿੱਤਾ। ਕਹਿੰਦੀ ਮੇਰੇ ਤਾਂ ਸਿਰ ਵਿੱਚ ਪੀੜ ਉੱਠਦੀ ਹੈ ਅਤੇ ਡਾਕਟਰਾਂ ਨੇ ਬੰਦ ਕੀਤਾ ਹੈ ਅਤੇ ਭਾਰ ਵਾਲਾ ਕੰਮ ਮੇਰੇ ਤੋਂ ਨਹੀਂ ਹੁੰਦਾ। ਮੇਰੇ ਸਹੁਰੇ ਨੇ ਬਹੁਤ ਕਿਹਾ ਸੀ, ਜੇ ਤੂੰ ਪਹਿਲਾਂ ਸੁੱਟਦੀ ਸੀ ਹੁਣ ਵੀ ਸਿੱਟ ਲੈ, ਜੇ ਕੁੜੀ ਦੇ ਦਿਨ ਟੱਪੇ ਆ ਤਾਂ ਹੁਣ ਬਾਹਲਾ ਕੰਮ ਨਾ ਕਰਾ। ਮੇਰੀ ਸੱਸ ਮੇਰੇ ਸਹੁਰੇ ਨੂੰ ਬੋਲਣ ਤੱਕ ਨਹੀਂ ਦਿੰਦੀ ਸੀ। ਮੇਰੇ ਘਰ ਵਾਲਾ ਵੀ ਆਪਣੀ ਮਾਂ ਦੀ ਹਾਂ ਵਿੱਚ ਹਾਂ ਮਿਲਾਉਂਦਾ ਸੀ। ਇੱਕ ਦਿਨ ਮੈਂ ਆਪਣੀ ਸੱਸ ਨੂੰ ਕਹਿ ਦਿੱਤਾ, ਮੰਮੀ ਤੂੰ ਕਦੇ ਆਪਣੇ ਪੁੱਤ ਨੂੰ ਰੋਕਿਆ ਕਿਉਂ ਨਹੀਂ, ਇੰਨੀ ਸ਼ਰਾਬ ਪੀ ਕੇ ਹਰ ਰੋਜ਼ ਘਰ ਆਉਂਦਾ ਹੈ। ਤਾਂ ਅੱਗੋਂ ਮੇਰੀ ਸੱਸ ਕਹਿੰਦੀ, ਫਿਰ ਕੀ ਹੋਇਆ, ਹਰੇਕ ਬੰਦਾ ਹੀ ਸ਼ਰਾਬ ਪੀਂਦਾ ਹੈ, ਸ਼ਰਾਬ ਵੀ ਬੰਦਿਆਂ ਨੇ ਪੀਣੀ ਹੁੰਦੀ ਹੈ, ਹੋਰ ਜਨਾਨੀਆਂ ਥੋੜ੍ਹੀ ਪੀਂਦੀਆਂ, ਇਹ ਤਾਂ ਤੈਨੂੰ ਝੱਲਣੀਆਂ ਹੀ ਪੈਣੀਆਂ, ਪਹਿਲਾਂ ਮੈਂ ਬਥੇਰੀਆਂ ਝੱਲ ਚੁੱਕੀ ਹਾਂ। ਮੈਂ ਕਿਹਾ ਮੰਮੀ ਡੈਡੀ ਤਾਂ ਕਿੰਨੇ ਚੰਗੇ ਸੁਭਾਅ ਦੇ ਆ। ਉਹ ਕਹਿੰਦੀ ਨਹੀਂ, ਇਹ ਵੀ ਪਹਿਲਾਂ ਬਹੁਤ ਸ਼ਰਾਬ ਪੀਂਦੇ ਸੀ ਅਤੇ ਬਥੇਰਾ ਟੱਪਦਾ ਹੁੰਦਾ ਸੀ, ਹੁਣ ਹੀ ਇਹਨੇ ਛੱਡੀ ਆ। ਮੇਰੀ ਸੱਸ ਦੀ ਇਹ ਗੱਲ ਸੁਣ ਕੇ ਤਾਂ ਮੈਨੂੰ ਯਕੀਨ ਨਹੀਂ ਆਉਂਦਾ ਸੀ ਕਿ ਡੈਡੀ ਪਹਿਲਾਂ ਸ਼ਰਾਬ ਪੀਂਦੇ ਸੀ। ਫਿਰ ਮੈਂ ਆਪਣੇ ਮਨ ਵਿੱਚ ਸੋਚਿਆ ਕਿ ਮੇਰੇ ਸਹੁਰੇ ਨੇ ਸ਼ਰਾਬ ਪੀਣੀ ਛੱਡ ਦਿੱਤੀ ਹੈ ਤਾਂ ਮੇਰੇ ਘਰ ਵਾਲਾ ਵੀ ਹੋ ਸਕਦਾ ਸ਼ਰਾਬ ਛੱਡ ਹੀ ਦੇਵੇ ਅਤੇ ਇਹ ਸੁਧਰ ਜਾਵੇ। ਮੈਂ ਬਸ ਇਸੇ ਆਸ ਵਿੱਚ ਜ਼ਿੰਦਗੀ ਜਿਉਂਦੀ ਰਹੀ। ਮੈਂ ਤਾਂ ਰੱਬ ਅੱਗੇ ਉੱਠਦੀ ਬਹਿੰਦੀ ਅਰਦਾਸਾਂ ਕਰਦੀ ਕਿ ਮੇਰੇ ਘਰ ਵਾਲਾ ਸ਼ਰਾਬ ਛੱਡ ਕੇ ਚੰਗੇ ਰਾਹ 'ਤੇ ਤੁਰ ਪਵੇ। ਮੈਂ ਔਖੀ ਸੌਖੀ ਨੇ ਮਸਾਂ ਆਪਣੀ ਡਿਲੀਵਰੀ ਦਾ ਟਾਈਮ ਨੇੜੇ ਕੀਤਾ। ਮੈਨੂੰ ਨੌਵਾਂ ਮਹੀਨਾ ਲੱਗਿਆ ਹੋਇਆ ਸੀ। ਡਾਕਟਰਾਂ ਨੇ ਕਿਹਾ ਸੀ ਬੱਚਾ ਤੁਹਾਡੇ ਜਲਦੀ ਹੋਊਗਾ ਕਿਉਂਕਿ ਤੁਸੀਂ ਪਹਿਲਾਂ ਕਮਜ਼ੋਰ ਹੋ। ਇੱਕ ਦਿਨ ਮੇਰੇ ਘਰ ਵਾਲਾ ਆਪਣੇ ਅਵਾਰਾ ਦੋਸਤ ਦੇ ਨਾਲ ਮੋਟਰਸਾਈਕਲ 'ਤੇ ਜਾਂਦਾ ਸੀ ਅਤੇ ਉਹਦੇ ਦੋਸਤ ਨੇ ਵੀ ਦਾਰੂ ਪੀਤੀ ਸੀ। ਉਹਨਾਂ ਦਾ ਦਰੱਖਤ ਵਿੱਚ ਮੋਟਰਸਾਈਕਲ ਵੱਜਿਆ ਅਤੇ ਐਕਸੀਡੈਂਟ ਹੋ ਗਿਆ। ਮੇਰੇ ਘਰ ਵਾਲੇ ਦੇ ਦੋਸਤ ਦੀ ਲੱਤ ਟੁੱਟ ਗਈ ਅਤੇ ਮੇਰੇ ਘਰ ਵਾਲੇ ਦੇ ਸਿਰਫ ਪੈਰ 'ਤੇ ਸੱਟ ਲੱਗੀ ਸੀ ਅਤੇ ਉਹਨਾਂ ਦੋਨਾਂ ਨੂੰ ਹਸਪਤਾਲ ਲੈ ਗਏ, ਉਹਨਾਂ ਨੂੰ ਦਾਖਲ ਕਰ ਲਿਆ। ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਮੈਨੂੰ ਹੌਂਕੇ ਦੇ ਨਾਲ ਇੱਕਦਮ ਦਰਦ ਉੱਠਿਆ। ਮੇਰੀ ਸੱਸ ਅਤੇ ਸਹੁਰਾ ਮੈਨੂੰ ਛੇਤੀ ਛੇਤੀ ਹਸਪਤਾਲ ਲੈ ਗਏ। ਮੇਰੇ ਘਰ ਵਾਲਾ ਵੀ ਹਸਪਤਾਲ ਵਿੱਚ ਹੀ ਦਾਖਲ ਸੀ, ਪਰ ਉਹ ਹੱਡੀਆਂ ਵਾਲੇ ਡਾਕਟਰ ਦੇ ਹਸਪਤਾਲ ਵਿੱਚ ਦਾਖਲ ਸੀ। ਮੇਰੀ ਡਿਲੀਵਰੀ ਹੋਈ ਅਤੇ ਮੈਂ ਇੱਕ ਕੁੜੀ ਨੂੰ ਜਨਮ ਦਿੱਤਾ। ਕੁੜੀ ਮੇਰੀ ਬਹੁਤ ਸੋਹਣੀ ਸੀ। ਮੈਨੂੰ ਤਾਂ ਦੇਖ ਕੇ ਹੀ ਉਹਨੂੰ ਮੋਹ ਆਉਣ ਲੱਗ ਪਿਆ ਸੀ, ਪਰ ਮੇਰੀ ਸੱਸ ਜ਼ਿਆਦਾ ਖੁਸ਼ ਨਹੀਂ ਸੀ। ਮੈਂ ਆਪਣੇ ਘਰ ਵਾਲੇ ਨੂੰ ਫੋਨ ਕਰਕੇ ਦੱਸ ਦਿੱਤਾ ਸੀ ਕਿ ਆਪਣੇ ਕੁੜੀ ਹੋਈ ਹੈ, ਪਰ ਮੇਰੇ ਘਰ ਵਾਲੇ ਦਾ ਅੱਗੋਂ ਕੋਈ ਜਵਾਬ ਨਾ ਆਇਆ। ਮੈਨੂੰ ਪਤਾ ਲੱਗ ਗਿਆ ਸੀ ਕਿ ਉਹ ਕੁੜੀ ਦੇ ਜਨਮ 'ਤੇ ਖੁਸ਼ ਨਹੀਂ ਹੈ। ਜਦੋਂ ਮੇਰੇ ਮਾਂ ਬਾਪ ਹਸਪਤਾਲ ਵਿੱਚ ਆਏ ਤਾਂ ਮੇਰੀ ਮਾਂ ਮੇਰੀ ਸੱਸ ਨੂੰ ਕਹਿੰਦੀ, ਭੈਣ ਜੀ ਜੇ ਰੱਬ ਪੁੱਤ ਦੇ ਦਿੰਦਾ ਤਾਂ ਵੱਖਰੀ ਖੁਸ਼ੀ ਹੋਣੀ ਸੀ। ਮੇਰੀ ਮਾਂ ਨੇ ਜਦੋਂ ਇਹ ਗੱਲ ਕਹੀ ਤਾਂ ਮੈਨੂੰ ਬਹੁਤ ਗੁੱਸਾ ਆਇਆ ਕਿ ਮੇਰੇ ਆਪਣਿਆਂ ਨੇ ਹੀ ਕਹਿ ਦਿੱਤਾ ਹੈ ਤਾਂ ਫਿਰ ਬੇਗਾਨਿਆਂ ਨੇ ਤਾਂ ਕਹਿਣਾ ਹੈ। ਮੇਰੀ ਆਪਣੀ ਮਾਂ ਮੇਰੀ ਧੀ ਦੇ ਜਨਮ 'ਤੇ ਖੁਸ਼ ਨਹੀਂ ਸੀ, ਪਰ ਕਹਿੰਦੇ ਆ ਮਾਵਾਂ ਨੂੰ ਤਾਂ ਇਹੀ ਹੁੰਦਾ ਕਿ ਧੀਆਂ ਦੇ ਪੁੱਤ ਹੋ ਜੇ ਤੇ ਸਹੁਰੇ ਘਰ ਉਹਦੇ ਪੈਰ ਲੱਗ ਜਾਣ। ਮੈਂ ਆਪਣੀ ਧੀ ਦਾ ਬੜਾ ਮੋਹ ਕਰਦੀ ਸੀ। ਮੈਨੂੰ ਛੁੱਟੀ ਹੋਈ, ਮੇਰੇ ਮੈਂ ਘਰ ਆਈ, ਮੇਰੇ ਘਰ ਵਾਲਾ ਵੀ ਘਰ ਆ ਗਿਆ ਸੀ। ਉਸ ਨੇ ਮੇਰੀ ਕੁੜੀ ਨੂੰ ਮੱਥੇ ਤੱਕ ਨਹੀਂ ਲਾਇਆ। ਕਹਿੰਦਾ ਜੇ ਮੁੰਡਾ ਹੁੰਦਾ ਤਾਂ ਚੱਕ ਲੈਂਦਾ, ਮੈਂ ਕੁੜੀ ਨਹੀਂ ਚੱਕਣੀ। ਮੇਰਾ ਵੱਡਾ ਆਪਰੇਸ਼ਨ ਹੋਇਆ ਸੀ। ਮੇਰੇ ਘਰ ਵਾਲੇ ਨੇ ਚਾਰ ਕੁ ਦਿਨਾਂ ਬਾਅਦ ਮੈਨੂੰ ਕਹਿ ਦਿੱਤਾ ਸੀ ਕਿ ਘਰ ਦਾ ਕੰਮ ਕਰਿਆ ਕਰ, ਮੇਰੀ ਮਾਂ ਤੋਂ ਘਰ ਦੇ ਕੰਮ ਨਹੀਂ ਹੁੰਦੇ, ਘਰ ਦਾ ਕੰਮ ਸੰਭਾਲ ਲੈ। ਮੇਰੇ ਘਰ ਵਾਲਾ ਮੇਰੇ ਸਿਰਹਾਣੇ ਬੈਠਾ ਰਹਿੰਦਾ, ਉਹਦਾ ਹਜੇ ਪੈਰ ਠੀਕ ਨਹੀਂ ਹੋਇਆ ਸੀ। ਮੈਨੂੰ ਇਹ ਸੀ ਉਹਦਾ ਪੈਰ ਠੀਕ ਹੋ ਜੇ ਤੇ ਬਾਹਰ ਜਾਇਆ ਜਾ ਆਇਆ ਕਰੂਗਾ, ਮੇਰਾ ਸਿਰ ਘੱਟ ਖਾਊਗਾ। ਮੇਰਾ ਸਹੁਰਾ ਸਾਰਾ ਦਿਨ ਖੇਤ ਵਿੱਚ ਕੰਮ ਕਰਦਾ ਰਹਿੰਦਾ ਸੀ। ਉਹਨੇ ਤਾਂ ਕਦੇ ਖੇਤ ਦੇ ਕੰਮ ਵਿੱਚ ਦਿਹਾੜੀਆ ਤੱਕ ਨਹੀਂ ਪਾਇਆ ਸੀ, ਪਰ ਮੇਰੇ ਘਰ ਵਾਲਾ ਵਿਹਲਾ ਰਹਿੰਦਾ ਸੀ, ਕੋਈ ਕੰਮ ਨਾ ਕਾਰ ਨਹੀਂ ਕਰਦਾ ਸੀ। ਉਸ ਤੋਂ ਬਾਅਦ ਆਪਣਾ ਖਰਚਾ ਵੱਖ ਕਰਦਾ ਸੀ ਅਤੇ ਦਾਰੂ ਨਾਲ ਡੱਕ ਰਹਿੰਦਾ ਸੀ ਜਾਂ ਫਿਰ ਕੋਈ ਹੋਰ ਨਸ਼ਾ ਕਰਦਾ ਸੀ। ਇੱਕ ਦਿਨ ਮੈਂ ਦੁਪਹਿਰੇ ਕੁੜੀ ਨੂੰ ਲੈ ਕੇ ਸੁੱਤੀ ਪਈ ਸੀ। ਮੇਰੇ ਘਰ ਵਾਲਾ ਜਦੋਂ ਘਰੇ ਆਇਆ ਤਾਂ ਉਹਨੇ ਦਾਰੂ ਨਹੀਂ ਪੀਤੀ ਸੀ। ਮੈਂ ਬੜੀ ਖੁਸ਼ ਹੋਈ, ਸ਼ਾਇਦ ਮੇਰੇ ਘਰ ਵਾਲੇ ਨੇ ਵੀ ਮੇਰੇ ਸਹੁਰੇ ਦੀ ਤਰ੍ਹਾਂ ਦਾਰੂ ਛੱਡ ਦਿੱਤੀ ਹੋਵੇ। ਮੈਂ ਉਸਨੂੰ ਬਥੇਰਾ ਸਮਝਾਉਂਦੀ ਸੀ, ਹੁਣ ਆਪਣੀ ਕੁੜੀ ਵੱਡੀ ਹੋ ਗਈ, ਤੂੰ ਆਪਣੀ ਦਾਰੂ ਛੱਡ ਦੇ। ਮੈਂ ਤਾਂ ਅੱਜ ਉਹਨੂੰ ਸੋਫੀ ਦੇਖ ਕੇ ਖੁਸ਼ ਹੋਈ ਸੀ ਅਤੇ ਉਹਨੇ ਇੱਕਦਮ ਮੈਨੂੰ ਧੱਕਾ ਮਾਰ ਦਿੱਤਾ। ਮੇਰੇ ਕੰਨਾਂ ਵਿੱਚੋਂ ਵਾਲੀਆਂ ਖਿੱਚਣ ਲੱਗਾ। ਮੈਂ ਚੀਕਾਂ ਮਾਰਨ ਲੱਗੀ। ਮੈਂ ਕਿਹਾ, ਤੂੰ ਮੇਰੇ ਕੰਨਾਂ ਨੂੰ ਕਿਉਂ ਖਿੱਚਦਾ ਹੈ, ਮੈਨੂੰ ਇਹ ਵਾਲੀਆਂ ਦੇ ਦੇ। ਕਹਿੰਦਾ, ਮੈਨੂੰ ਅੱਜ ਕਿਤੋਂ ਪੈਸੇ ਨਹੀਂ ਮਿਲੇ, ਅੱਜ ਮੈਨੂੰ ਤੋੜ ਲੱਗੀ ਹੈ, ਮੈਂ ਸ਼ਰਾਬ ਪੀਣੀ ਆ। ਉਸ ਦਿਨ ਉਸ ਦੇ ਨਾਲ ਮੈਂ ਬਹੁਤ ਲੜੀ ਸੀ। ਮੈਂ ਕਿਹਾ, ਇਹ ਵਾਲੀਆਂ ਨਹੀਂ ਦੇਣੀਆਂ, ਮੇਰੇ ਕੋਲ ਤਾਂ ਇਹੀ ਇੱਕ ਜੋੜਾ ਵਾਲੀਆਂ ਦਾ ਹੈ। ਉਸ ਦਿਨ ਮੇਰੀ ਅਤੇ ਮੇਰੇ ਘਰ ਵਾਲੇ ਦੀ ਬੜੀ ਲੜਾਈ ਹੋਈ ਸੀ। ਮੇਰੀ ਸੱਸ ਦੂਜੇ ਕਮਰੇ ਵਿੱਚ ਚੁੱਪਚਾਪ ਸੁੱਤੀ ਪਈ ਸੀ। ਉਹ ਤਾਂ ਇੱਕ ਵਾਰ ਵੀ ਮੇਰੇ ਕੋਲ ਨਾ ਆਈ। ਮੈਂ ਹੈਰਾਨ ਤਾਂ ਉਦੋਂ ਸੀ ਜਦੋਂ ਉਹਦੀ ਮਾਂ ਕਹਿੰਦੀ ਸੀ ਕਿ ਹਾਂ ਲਾਹ ਲਾ ਲਾਹ ਲਾ ਵਾਲੀਆਂ। ਉਹਨੂੰ ਇਹ ਵੀ ਕਹਿ ਦਿੰਦੀ ਸੀ ਕਿ ਆਪਣੇ ਪੁੱਤ ਨੂੰ ਰੋਕਿਆ ਕਰ। ਉਹ ਅੱਗੋਂ ਕਹਿ ਦਿੰਦੀ ਸੀ, ਮੇਰੀ ਕੌਣ ਸੁਣਦਾ ਹੈ, ਆਪੇ ਧੱਕੇ ਖਾ ਕੇ ਸੁਧਰ ਜਾਊਗਾ। ਪਰ ਮੇਰੇ ਘਰ ਵਾਲਾ ਮੇਰੇ ਤੋਂ ਧੱਕੇ ਨਾਲ ਵਾਲੀਆਂ ਖੋਹ ਕੇ ਲੈ ਗਿਆ। ਉਸ ਦਿਨ ਮੈਂ ਬਹੁਤ ਰੋਈ ਸੀ। ਮੈਨੂੰ ਵੀ ਪਛਤਾਵਾ ਹੁੰਦਾ ਸੀ ਕਿ ਮੇਰੀ ਜ਼ਿੰਦਗੀ ਨਰਕ ਬਣ ਗਈ ਹੈ, ਲੱਗਦਾ ਮੇਰੀ ਧੀ ਦੀ ਵੀ ਜ਼ਿੰਦਗੀ ਇਸੇ ਤਰ੍ਹਾਂ ਹੀ ਹੋਣ ਵਾਲੀ ਹੈ। ਇਵੇਂ ਹੀ ਬਸ ਔਖੇ ਸੌਖੇ ਦਿਨ ਲੰਘਦੇ ਰਹੇ। ਮੇਰੇ ਘਰ ਵਾਲਾ ਸੁਧਰਨ ਦਾ ਨਾਮ ਤੱਕ ਨਹੀਂ ਲੈਂਦਾ ਸੀ। ਮੇਰੀ ਕੁੜੀ ਦੋ ਸਾਲਾਂ ਦੀ ਹੋ ਗਈ ਸੀ। ਮੇਰੇ ਘਰ ਘਰ ਵਾਲਾ ਮੇਰੇ ਨਾਲ ਜਾਨਵਰਾਂ ਵਾਲਾ ਵਿਹਾਰ ਕਰਦਾ ਸੀ। ਉਹ ਤਾਂ ਮੇਰੀ ਕੁੜੀ ਨੂੰ ਵੀ ਪੂਰੀ ਸਮਝ ਹੁਣ ਆ ਗਈ ਸੀ। ਮੇਰੀ ਕੁੜੀ ਦੇ ਸਾਹਮਣੇ ਹੀ ਮੇਰੇ ਨਾਲ ਲੱਗਿਆ ਰਹਿੰਦਾ ਸੀ। ਉਹਨੂੰ ਤਾਂ ਭੂਰਾ ਵੀ ਸ਼ਰਮ ਨਹੀਂ ਸੀ। ਉਹ ਕਮਰੇ ਵਿੱਚ ਆਉਂਦਾ, ਕੁੜੀ ਸਹਿਮ ਜਾਂਦੀ ਸੀ। ਮੇਰੇ ਘਰ ਵਾਲਾ ਆਉਂਦਾ, ਲਾਈਟ ਜਗਾ ਲੈਂਦਾ ਅਤੇ ਮੇਰੇ ਕੱਪੜੇ ਲਹਾ ਕੇ ਕੁੜੀ ਦੇ ਸਾਹਮਣੇ ਲੱਗ ਜਾਂਦਾ। ਮੈਨੂੰ ਤਾਂ ਇਹ ਵੀ ਡਰ ਸੀ ਕਿ ਉਹ ਮੇਰੀ ਕੁੜੀ ਦੇ ਨਾਲ ਹੀ ਨਾ ਇਹ ਸਭ ਕੁਝ ਕਰ ਦੇਵੇ।
ਮੈਂ ਤਾਂ ਆਪਣੀ ਕੁੜੀ ਨੂੰ ਲੁਕੋ-ਲੁਕੋ ਕੇ ਰੱਖਦੀ ਸੀ। ਮੇਰੇ ਘਰ ਵਾਲਾ ਰੋਜ਼ ਸ਼ਰਾਬ ਨਾਲ ਟੱਲੀ ਹੋਇਆ ਹੁੰਦਾ ਸੀ। ਸਾਰਾ ਨਸ਼ਾ ਮੇਰੇ 'ਤੇ ਕੱਢਦਾ। ਸਾਰੀ ਰਾਤ ਮੇਰੀਆਂ ਚੀਕਾਂ ਨਿਕਲਦੀਆਂ ਰਹਿੰਦੀਆਂ। ਮੇਰੀ ਕੁੜੀ ਵੀ ਸੌਂਦੀ ਨਹੀਂ ਸੀ, ਉਹ ਵੀ ਡਰਦੀ ਮਾਰੀ ਇੱਕ ਚੁੰਡ ਵਿੱਚ ਬੈਠੀ ਰਹਿੰਦੀ ਸੀ। ਮੇਰੇ ਘਰ ਵਾਲਾ ਮੈਨੂੰ ਅਜੀਬ-ਅਜੀਬ ਤਰੀਕੇ ਨਾਲ ਤੰਗ ਕਰਦਾ ਸੀ। ਮੇਰੇ ਕੱਪੜੇ ਮੇਰੀ ਕੁੜੀ ਦੇ ਸਾਹਮਣੇ ਉਤਾਰ ਦਿੰਦਾ, ਫਿਰ ਮੇਰੇ ਸਰੀਰ ਨੂੰ ਨੋਚ-ਨੋਚ ਕੇ ਜ਼ਖਮੀ ਕਰ ਦਿੰਦਾ। ਮੇਰੀ ਕੁੜੀ ਮੈਨੂੰ ਤੇ ਮੇਰੇ ਘਰ ਵਾਲੇ ਨੂੰ ਬੈਠੀ ਦੇਖਦੀ ਰਹਿੰਦੀ ਸੀ। ਮੈਨੂੰ ਵੀ ਲੱਗਦਾ ਕਿ ਇਹ ਸਭ ਮੇਰੀ ਕੁੜੀ 'ਤੇ ਗਲਤ ਅਸਰ ਪੈ ਰਿਹਾ ਹੈ। ਮੇਰੀ ਕੁੜੀ ਨੂੰ ਤਾਂ ਉਹ ਬੁਲਾਉਂਦਾ ਤੱਕ ਨਹੀਂ ਸੀ। ਜਦ ਵੀ ਘਰੇ ਆਉਂਦਾ ਤਾਂ ਮੇਰੀ ਕੁੜੀ ਇੱਕਦਮ ਚੁੱਪ ਹੋ ਜਾਂਦੀ। ਉਹਨੇ ਇੱਕ ਦਿਨ ਮੇਰੀ ਧੀ ਨੂੰ ਬੁਲਾਇਆ ਤੱਕ ਨਹੀਂ ਸੀ। ਮੇਰੇ ਘਰ ਵਾਲਾ ਪਹਿਲਾਂ ਮੇਰੇ ਨਾਲ ਜ਼ੋਰ ਜ਼ਬਰਦਸਤੀ ਕਰਦਾ, ਫਿਰ ਜਦੋਂ ਆਪਣੀ ਹਵਸ ਮਿਟਾ ਲੈਂਦਾ ਤਾਂ ਮੈਨੂੰ ਬਹੁਤ ਕੁੱਟਦਾ ਮਾਰਦਾ ਸੀ। ਮੇਰੀ ਧੀ ਵੀ ਮੈਨੂੰ ਇਸ ਤਰ੍ਹਾਂ ਰੋਂਦੀ ਕੁਰਲਾਉਂਦੀ ਨੂੰ ਦੇਖਦੀ। ਮੇਰੀ ਕੁੜੀ ਹੁਣ ਆਪ ਵੀ ਰੋਣ ਲੱਗ ਜਾਂਦੀ ਸੀ। ਮੇਰੀ ਸੱਸ ਆਪਣੇ ਪੁੱਤ ਨੂੰ ਕੁਝ ਨਹੀਂ ਕਹਿੰਦੀ ਸੀ। ਮੇਰਾ ਸਹੁਰਾ ਮੇਰੀ ਸੱਸ ਦੇ ਅੱਗੇ ਬੋਲਦਾ ਤੱਕ ਨਹੀਂ ਸੀ। ਜੇ ਉਹ ਆਪਣੇ ਮੁੰਡੇ ਨੂੰ ਕੁਝ ਕਹਿ ਵੀ ਦਿੰਦਾ ਤਾਂ ਦੋਵੇਂ ਮਾਂ ਪੁੱਤ ਉਹਨੂੰ ਮਾਰਨ ਤੱਕ ਜਾਂਦੇ ਸੀ। ਦੋਨ ਤਾਂ ਇੱਕ ਦਿਨ ਮੈਂ ਫੈਸਲਾ ਕਰ ਲਿਆ, ਮੈਂ ਛ ਘਰ ਛੱਡ ਕੇ ਚਲੀ ਜਾਵਾਂਗੀ। ਮੈਂ ਆਪਣੇ ਕੱਪੜੇ ਅਤੇ ਆਪਣੀ ਧੀ ਦੇ ਕੱਪੜੇ ਬੈਗ ਵਿੱਚ ਪਾ ਲਏ। ਮੇਰੇ ਘਰ ਵਾਲਾ ਹਜੇ ਤੱਕ ਘਰ ਨਹੀਂ ਆਇਆ ਸੀ। ਮੈਂ ਆਪਣੇ ਪੇਕਿਆਂ ਨੂੰ ਤੁਰ ਪਈ। ਉਸ ਘਰ ਨੂੰ ਸਦਾ ਸਦਾ ਦੇ ਲਈ ਛੱਡ ਆਈ ਸੀ। ਮੈਂ ਆਪਣੇ ਪੇਕਿਆਂ ਦੇ ਘਰ ਪਹੁੰਚੀ ਤਾਂ ਰਾਤ ਦੇ ਅੱਠ ਵੱਜ ਚੁੱਕੇ ਸੀ। ਮੇਰੀ ਮਾਂ ਮੈਨੂੰ ਇਸ ਤਰ੍ਹਾਂ ਦੇਖ ਕੇ ਪੁੱਛਣ ਲੱਗੀ, ਤੈਨੂੰ ਕੀ ਹੋ ਗਿਆ? ਇਸ ਤਰ੍ਹਾਂ ਬੈਗ ਚੁੱਕ ਕੇ, ਕੁੜੀ ਨੂੰ ਚੁੱਕ ਕੇ ਅੱਧੀ ਰਾਤ ਕਿਉਂ ਆਈ ਆਂ? ਪ੍ਰਾਹੁਣਾ ਕਿੱਥੇ ਹੈ? ਮੈਂ ਕਿਹਾ, ਮੰਮੀ, ਮੈਨੂੰ ਸਾਹ ਤਾਂ ਲੈ ਲੈਣ ਦੇ, ਮੈਨੂੰ ਆਉਂਦਿਆਂ ਹੀ ਸਵਾਲ ਜਵਾਬ ਪੁੱਛਣ ਲੱਗ ਪਈ ਆਂ। ਫਿਰ ਮੰਮੀ ਨੇ ਮੈਨੂੰ ਪਾਣੀ ਦਾ ਗਲਾਸ ਫੜਾਇਆ, ਮੈਂ ਪੀਤਾ। ਮੇਰੀ ਮੰਮੀ ਮੈਨੂੰ ਵਾਰ-ਵਾਰ ਇਹੀ ਬਸ ਗੱਲ ਪੁੱਛ ਰਹੀ ਸੀ ਕਿ ਤੂੰ ਮੈਨੂੰ ਸੱਚ-ਸੱਚ ਦੱਸ ਦੇ ਕਿ ਕੀ ਹੋਇਆ ਹੈ। ਮੈਂ ਦੱਸਿਆ ਤਾਂ ਉਹ ਕਹਿੰਦੀ, ਧੀਏ, ਤੂੰ ਬਹੁਤ ਵੱਡੀ ਗਲਤੀ ਕੀਤੀ ਹੈ, ਉਸ ਘਰ ਨੂੰ ਛੱਡ ਕੇ ਨਹੀਂ ਆਉਣਾ ਸੀ। ਆਖਰ ਉਹੀ ਤੇਰਾ ਘਰ ਹੈ, ਉਹੀ ਤੇਰਾ ਟਿਕਾਣਾ ਹੈ ਜਿੱਥੇ ਤੂੰ ਵਿਆਹ ਕੇ ਗਈ ਆਂ। ਮੈਂ ਕਿਹਾ, ਮੰਮੀ, ਉਹ ਮੇਰਾ ਘਰ ਹੈ ਤਾਂ ਇਹ ਵੀ ਮੇਰਾ ਘਰ ਹੈ, ਮੈਂ ਇੱਥੇ ਰਹੂੰਗੀ। ਮੇਰੇ ਪਾਪਾ ਮੈਨੂੰ ਕਹਿਣ ਲੱਗੇ, ਪੁੱਤ, ਜਿੰਨਾ ਟਾਈਮ ਅਸੀਂ ਜਿਉਂਦੇ ਹਾਂ ਉਨਾ ਟਾਈਮ ਤਾਂ ਤੂੰ ਰਹਿ ਲਵੇਂਗੀ, ਪਰ ਤੇਰੀ ਭਰਜਾਈ ਆਊਗੀ ਤਾਂ ਤੇਰੇ ਭਰਾ ਅਤੇ ਭਰਜਾਈ ਦਾ ਹੀ ਰਾਜ ਹੋਊਗਾ। ਉਦੋਂ ਤੈਨੂੰ ਰੋਟੀ ਕੌਣ ਦੇਊਗਾ? ਤੈਨੂੰ ਤਾਂ ਤੇਰੀ ਭਰਜਾਈ ਨੇ ਮਿਹਣੇ ਨਾਲ ਮਾਰ ਦੇਣਾ ਹੈ। ਮੈਂ ਸੋਚ ਲਿਆ ਕਿ ਹੁਣ ਦੁਬਾਰਾ ਉਸ ਘਰ ਵਿੱਚ ਤਾਂ ਨਹੀਂ ਜਾਊਂਗੀ। ਮੈਂ ਆਪਣੇ ਪਾਪਾ ਨੂੰ ਕਹਿ ਦਿੱਤਾ ਕਿ ਪਾਪਾ, ਮੈਨੂੰ ਮਰਨਾ ਮਨਜ਼ੂਰ ਹੈ, ਮੈਂ ਉਸ ਘਰ ਵਿੱਚ ਨਹੀਂ ਜਾਣਾ। ਮੇਰੇ ਮਾਂ ਪਿਓ ਨੇ ਤਾਂ ਬਸ ਇੱਕ ਹੀ ਜਿੱਦ ਫੜੀ ਹੋਈ ਸੀ ਕਿ ਤੈਨੂੰ ਜਾਣਾ ਤਾਂ ਉਸੇ ਘਰ ਵਿੱਚ ਹੀ ਜਾਣਾ ਪੈਣਾ ਹੈ। ਮੇਰਾ ਤਾਇਆ ਮੇਰਾ ਵਿਆਹ ਕਰਕੇ ਅੱਡ ਹੋ ਗਿਆ ਸੀ। ਉਹਨੇ ਕਦੇ ਵੀ ਮੇਰੀ ਕੋਈ ਖ਼ਬਰਸਾਰ ਨਹੀਂ ਲਈ ਸੀ। ਮੈਂ ਮਸਾਂ ਹੀ ਆਪਣੇ ਪੇਕੇ ਘਰ ਇੱਕ ਰਾਤ ਕੱਟੀ। ਅਗਲੇ ਦਿਨ ਜਦੋਂ ਮੈਂ ਆਪਣੀ ਧੀ ਨੂੰ ਲੈ ਕੇ ਆਪਣੇ ਪੇਕਿਆਂ ਤੋਂ ਚੱਲ ਪਈ। ਮੇਰੇ ਮਾਂ ਪਿਓ ਨੂੰ ਮੈਂ ਕੁਝ ਨਾ ਦੱਸਿਆ ਕਿ ਕਿੱਥੇ ਜਾ ਰਹੀ ਹਾਂ। ਪਹਿਲਾਂ ਤਾਂ ਮੇਰਾ ਦਿਲ ਕੀਤਾ ਮੈਂ ਨਹਿਰ 'ਚ ਛਾਲ ਮਾਰ ਕੇ ਮਰ ਜਾਂ। ਫਿਰ ਮੈਂ ਆਪਣੀ ਧੀ ਵੱਲ ਵੇਖਿਆ ਕਿ ਉਸ ਮਾਸੂਮ ਬੱਚੀ ਨੇ ਹਜੇ ਦੁਨੀਆ 'ਤੇ ਦੇਖਿਆ ਹੀ ਕੀ ਹੈ। ਏਡਾ ਵੱਡਾ ਪਾਪ ਨਹੀਂ ਮੈਂ ਕਰ ਸਕਦੀ। ਫਿਰ ਮੈਂ ਸੋਚਿਆ ਆਪਣੀ ਧੀ ਦੀ ਖਾਤਰ ਮੈਨੂੰ ਜਿਉਣਾ ਪਵੇਗਾ। ਫਿਰ ਮੈਂ ਸ਼ਹਿਰ ਵਿੱਚ ਇੱਕ ਮੰਦਰ ਵਿੱਚ ਚਲੀ ਗਈ। ਮੈਨੂੰ ਉੱਥੇ ਰਹਿੰਦੀ ਨੂੰ ਦੋ ਕੁ ਦਿਨ ਹੀ ਹੋਏ ਸੀ। ਅਸੀਂ ਦੋਨੇ ਮਾਵਾਂ ਧੀਆਂ ਉੱਥੇ ਸਾਫ਼ ਸਫਾਈ ਦਾ ਕੰਮ ਕਰਦੀਆਂ ਸੀ। ਮੇਰੀ ਧੀ ਮੇਰੇ ਕੋਲ ਖੇਡਦੀ ਸੀ, ਮੈਂ ਉੱਥੇ ਪੋਚਾ ਲਾਈ ਜਾਂਦੀ ਸੀ। ਅਚਾਨਕ ਇੱਕ ਪੁਲਿਸ ਦੀ ਵਰਦੀ ਵਿੱਚ ਕੁੜੀ ਆਈ। ਉਹ ਮੇਰੀ ਧੀ ਨੂੰ ਬੁਲਾਉਣ ਲੱਗੀ। ਜਦ ਮੈਂ ਉੱਪਰ ਮੂੰਹ ਚੱਕ ਕੇ ਦੇਖਿਆ ਤਾਂ ਉਹ ਮੇਰੀ ਬਚਪਨ ਦੀ ਸਹੇਲੀ ਸੀ। ਉਹਨੇ ਮੈਨੂੰ ਪਹਿਚਾਣ ਲਿਆ। ਮੈਨੂੰ ਘੁੱਟ ਕੇ ਜੱਫੀ ਪਾਈ, ਕਹਿੰਦੀ, ਬੜੇ ਟਾਈਮ ਬਾਅਦ ਮੁਲਾਕਾਤ ਹੋਈ ਹੈ। ਉਹ ਮੇਰੇ ਨਾਲ ਬੈਠ ਕੇ ਗੱਲਾਂ ਕਰਨ ਲੱਗ ਪਈ। ਉਹ ਮੈਨੂੰ ਪੁੱਛਣ ਲੱਗੀ ਕਿ ਤੂੰ ਇੱਥੇ ਨੇੜੇ ਤੇੜੇ ਹੀ ਕਿਤੇ ਵਿਆਹੀ ਹੋਵੇਂਗੀ, ਇਸ ਮੰਦਰ ਵਿੱਚ ਸੇਵਾ ਕਰਨ ਆਉਂਦੀ ਹੈ। ਤਾਂ ਮੈਂ ਉਸ ਨੂੰ ਆਪਣੀ ਸਾਰੀ ਕਹਾਣੀ ਦੱਸੀ। ਉਹ ਬਹੁਤ ਦੁਖੀ ਹੋਈ ਅਤੇ ਫਿਰ ਉਹ ਮੈਨੂੰ ਆਪਣੇ ਘਰ ਲੈ ਗਈ। ਉਹਦਾ ਹਜੇ ਵਿਆਹ ਨਹੀਂ ਹੋਇਆ ਸੀ। ਉਹਨੇ ਘਰ ਜਾ ਕੇ ਆਪਣੀ ਮੰਮੀ ਨੂੰ ਮੇਰੇ ਬਾਰੇ ਸਾਰਾ ਕੁਝ ਦੱਸਿਆ। ਉਸ ਦੀ ਮੰਮੀ ਕਹਿਣ ਲੱਗੀ, ਪੁੱਤ ਤੂੰ ਫਿਕਰ ਨਾ ਕਰ, ਸਾਡੇ ਕੋਲ ਰਹਿ। ਮਣੀ ਦੇ ਪਾਪਾ ਤਾਂ ਕੈਨੇਡਾ ਹੈ, ਮਣੀ ਡਿਊਟੀ 'ਤੇ ਚਲੀ ਜਾਂਦੀ ਹੈ, ਤੂੰ ਮੇਰੇ ਕੋਲ ਰਿਹਾ ਕਰ ਮੈਂ ਅਤੇ ਨਾਲੇ ਤੂੰ ਆਪਣੀ ਅੱਗੇ ਦੀ ਪੜ੍ਹਾਈ ਸ਼ੁਰੂ ਕਰ, ਤੇਰੀ ਹਜੇ ਉਮਰ ਹੀ ਕੀ ਹੈ, ਖਰਚਾ ਮੈਂ ਆਪੇ ਕਰਿਆ ਕਰਾਂਗੀ, ਤੂੰ ਪੜ੍ਹ ਲੈ। ਮੈਂ ਦਿਨ ਰਾਤ ਕਰਕੇ ਪੜ੍ਹਾਈ ਕੀਤੀ। ਆਂਟੀ ਮੈਨੂੰ ਬੈਠੀ ਨੂੰ ਵਧੀਆ ਖਾਣਾ ਦਿੰਦੀ ਸੀ, ਮੇਰੀ ਕੁੜੀ ਨੂੰ ਸਾਂਭਦੀ। ਮੈਂ ਸਖਤ ਮਿਹਨਤ ਕਰਕੇ ਆਪਣਾ ਟੈਸਟ ਕਲੀਅਰ ਕਰ ਲਿਆ। ਫਿਰ ਮੇਰਾ ਫਿਜ਼ੀਕਲ ਟੈਸਟ ਹੋਣਾ ਸੀ। ਉਸ ਦਿਨ ਮੈਨੂੰ ਬੜਾ ਡਰ ਲੱਗਦਾ ਸੀ। ਮੈਂ ਮਣੀ ਨੂੰ ਕਿਹਾ, ਮਣੀ, ਮੈਨੂੰ ਨਹੀਂ ਲੱਗਦਾ ਕਿ ਮੈਂ ਇਸ ਟੈਸਟ 'ਚੋਂ ਪਾਸ ਹੋ ਜਾਊਂਗੀ। ਆਂਟੀ ਕਹਿਣ ਲੱਗੀ, ਪੁੱਤ ਤੈਨੂੰ ਇਹ ਟੈਸਟ ਪਾਸ ਕਰਨਾ ਹੀ ਪਵੇਗਾ,
ਕਿਉਂਕਿ ਇਹ ਜਿੱਤ ਤੇਰੀ ਇਕੱਲੀ ਦੀ ਨਹੀਂ ਹੋਵੇਗੀ, ਇਹ ਜਿੱਤ ਮੇਰੀ ਵੀ ਹੋਵੇਗੀ। ਜੇਕਰ ਤੂੰ ਇਸ ਟੈਸਟ 'ਚੋਂ ਫੇਲ ਹੋ ਗਈ ਤਾਂ ਮੈਂ ਆਪਣੇ ਆਪ ਨੂੰ ਜ਼ਿੰਦਗੀ ਵਿੱਚ ਫੇਲ ਹੋਈ ਸਮਝਾਂਗੀ। ਮੈਂ।
ਆਂਟੀ ਨੇ ਮੈਨੂੰ ਬੜਾ ਹੌਸਲਾ ਦਿੱਤਾ। ਆਂਟੀ ਪਹਿਲਾਂ ਆਪ ਵੀ ਸਰਕਾਰੀ ਨੌਕਰੀ ਕਰਦੀ ਸੀ, ਹੁਣ ਰਿਟਾਇਰ ਹੋ ਗਈ ਸੀ, ਪਰ ਉਹਨੇ ਮੈਨੂੰ ਹਿੰਮਤ ਨਾ ਹਾਰਨ ਦਿੱਤੀ। ਮੇਰਾ ਫਿਜ਼ੀਕਲ ਮੈਨੂੰ ਬਹੁਤ ਔਖਾ ਲੱਗ ਰਿਹਾ ਸੀ, ਪਰ ਮੈਂ ਦਿਮਾਗ ਵਿੱਚ ਆਂਟੀ ਦੀ ਗੱਲ ਨੂੰ ਰੱਖਿਆ। ਮੈਂ ਬਹੁਤ ਮਿਹਨਤ ਨਾਲ ਫਿਜ਼ੀਕਲ ਕਲੀਅਰ ਕਰ ਲਿਆ ਅਤੇ ਮੇਰੀ ਸਿਲੈਕਸ਼ਨ ਹੋਈ। ਮੈਨੂੰ ਸਟੇਜ 'ਤੇ ਬੁਲਾਇਆ ਕਿਉਂਕਿ ਮੇਰੇ ਸਭ ਤੋਂ ਜ਼ਿਆਦਾ ਨੰਬਰ ਆਏ ਸੀ। ਜਦੋਂ ਮੈਂ ਸਟੇਜ 'ਤੇ ਦੋ ਸ਼ਬਦ ਬੋਲਣ ਨੂੰ ਕਿਹਾ ਤਾਂ ਮੇਰਾ ਰੋਣ ਨਿਕਲ ਗਿਆ। ਮੇਰੇ ਤੋਂ ਕੁਝ ਨਾ ਬੋਲਿਆ ਗਿਆ। ਮੈਂ ਆਪਣਾ ਦਿਲ ਫਿਰ ਕਰੜਾ ਜਿਹਾ ਕੀਤਾ ਅਤੇ ਫਿਰ ਮੈਂ ਆਪਣੀ ਸਾਰੀ ਸਟੋਰੀ ਸਾਰਿਆਂ ਨਾਲ ਸਾਂਝੀ ਕੀਤੀ, ਜੋ ਮੇਰੇ ਨਾਲ ਹੋਇਆ ਸੀ। ਪਤਾ ਨਹੀਂ ਕਿੰਨੀਆਂ ਕੁ ਭੈਣਾਂ ਨਾਲ ਇਹ ਸਭ ਕੁਝ ਹੋਊਗਾ, ਹੋਰ ਕਿੰਨੀਆਂ ਉਹ ਭੈਣਾਂ ਜੋ ਸ਼ਰਾਬੀ ਘਰ ਵਾਲੇ ਦੀਆਂ ਜ਼ੁਲਮ ਸਹਿੰਦੀਆਂ ਹੋਣਗੀਆਂ, ਸਿਰਫ ਇੱਕ ਆਪਣੇ ਮਾਪਿਆਂ ਦੀ ਇੱਜ਼ਤ ਖਾਤਰ ਇਹ ਜ਼ੁਲਮ ਸਹਿਣ ਕਰਦੀਆਂ ਹੋਣਗੀਆਂ।
ਅਤੇ ਜਾਂ ਫਿਰ ਉਹ ਆਪਣੇ ਬੱਚਿਆਂ ਦੀ ਜ਼ਿੰਦਗੀ ਕਰਕੇ ਉਸ ਘਰ ਵਿੱਚ ਟਾਈਮ ਗੁਜ਼ਾਰਦੀਆਂ ਹੋਣਗੀਆਂ। ਉਹਨਾਂ ਨੂੰ ਉਸੇ ਘਰ ਵਿੱਚ ਰਹਿਣ ਲਈ ਮਜਬੂਰ ਹੋਣਾ ਪਿਆ ਹੋਊਗਾ। ਉਹਨਾਂ ਨੂੰ ਕਿਸਮਤ ਦਾ ਕਹਿ ਕੇ ਕਿ ਇਹ ਤਾਂ ਤੇਰੀ ਕਿਸਮਤ ਵਿੱਚ ਲਿਖਿਆ ਸੀ, ਹੁਣ ਤੈਨੂੰ ਝੱਲਣਾ ਹੀ ਪੈਣਾ ਹੈ। ਕੁੜੀਆਂ ਨੂੰ ਮੇਰੀ ਇੱਕੋ ਬੇਨਤੀ ਹੈ, ਵਿਆਹ ਤੋਂ ਪਹਿਲਾਂ ਆਪਣੇ ਪੈਰਾਂ 'ਤੇ ਜ਼ਰੂਰ ਖੜ੍ਹੀਆਂ ਹੋ ਜਾਵੋ। ਵਿਆਹ ਨਾ ਕਰਵਾਇਓ ਜਿੰਨਾ ਟਾਈਮ ਤੁਸੀਂ ਆਪਣੇ ਪੈਰਾਂ 'ਤੇ ਨਹੀਂ ਖੜ੍ਹੀਆਂ ਹੁੰਦੀਆਂ। ਅਤੇ ਮਾਪਿਆਂ ਨੂੰ ਵੀ ਇਹੀ ਬੇਨਤੀ ਹੈ ਕਿ ਆਪਣੀਆਂ ਧੀਆਂ ਨੂੰ ਇਹੋ ਜਿਹੇ ਘਰਾਂ ਵਿੱਚ ਧੱਕਾ ਨਾ ਦਿਓ ਜਿੱਥੇ ਉਹਨਾਂ ਦੀ ਜ਼ਿੰਦਗੀ ਨਰਕ ਬਣ ਜਾਵੇ। ਆਪਣੀਆਂ ਕੁੜੀਆਂ ਨੂੰ ਕੋਈ ਦੁੱਖ ਤਕਲੀਫ ਹੈ ਤਾਂ ਉਹਨਾਂ ਦਾ ਸਹਾਰਾ ਬਣੋ। ਇਹ ਨਾ ਕਹੋ ਕਿ ਉਸ ਘਰ ਵਿੱਚ ਹੀ ਰਹਿਣਾ ਪਊਗਾ, ਉਸੇ ਜ਼ੁਲਮ ਵਿੱਚੋਂ ਹੀ ਤੈਨੂੰ ਜ਼ੁਲਮ ਸਹਿਣੇ ਪੈਣਗੇ। ਹਰ ਇੱਕ ਕੁੜੀ ਹਿੰਮਤ ਮੇਰੇ ਵਾਂਗ ਨਹੀਂ ਰੱਖਦੀ। ਮੈਂ ਸਟੇਜ 'ਤੇ ਆਪਣੀ ਸਹੇਲੀ ਮਣੀ ਅਤੇ ਉਸ ਦੀ ਮੰਮੀ ਨੂੰ ਬੁਲਾਇਆ, ਯਾਨੀ ਕਿ ਆਂਟੀ ਨੂੰ ਬੁਲਾਇਆ ਅਤੇ ਮੈਂ ਕਿਹਾ ਕਿ ਮੈਂ ਜੋ ਵੀ ਕੁਝ ਹਾਂ ਅੱਜ ਸਭ ਇਹਨਾਂ ਦੀ ਬਦੌਲਤ ਹਾਂ। ਇਹੀ ਮੇਰੇ ਮਾਂ ਪਿਓ ਨੇ, ਇਹੀ ਮੇਰਾ ਰੱਬ ਨੇ। ਮੇਰੇ ਨਾਲ ਖੜ੍ਹ ਕੇ ਇਹਨਾਂ ਨੇ ਮੇਰਾ ਬੜਾ ਸਾਥ ਦਿੱਤਾ। ਮੇਰੀ ਨਰਕ ਭਰੀ ਜ਼ਿੰਦਗੀ ਅੱਜ ਇਹਨਾਂ ਨੇ ਸਵਰਗ ਬਣਾ ਦਿੱਤੀ ਅਤੇ ਅੱਜ ਮੈਂ ਆਪਣੇ ਦਮ 'ਤੇ ਆਪਣੀ ਧੀ ਨੂੰ ਪੜ੍ਹਾ ਲਿਖਾ ਰਹੀ ਹਾਂ ਅਤੇ ਅਸੀਂ ਦੋਨੇ ਮਾਵਾਂ ਧੀਆਂ ਬੜੀ ਸੋਹਣੀ ਜ਼ਿੰਦਗੀ ਬਤੀਤ ਕਰ ਰਹੀਆਂ ਹਾਂ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ? ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਦੀ ਕਹਾਣੀ ਦੇਖਣ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।